ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਪੂਰਬੀ ਮਹਲਾ ਚੌਥਾ। ਕਰਹੁ ਕ੍ਰਿਪਾ ਜਗਜੀਵਨ ਦਾਤੇ ਮੇਰਾ ਮਨੁ ਹਰਿ ਸੇਤੀ ਰਾਚੇ। ਸਤਿਗੁਰ ਬਚਨ ਦੀਓ ਅਤਿ ਨਿਰਮਲ ਜਪ ਹਰਿ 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 ਮਨ ਮਾਚੇ। ਰਾਮ ਮੇਰਾ ਮਨ ਤਨ ਬੇਧ ਲਿਓ ਹਰਿ ਸਾਚੇ। ਜਹ ਕਾਲ ਕੇ ਮੁਖ ਜਗਤ ਗ੍ਰਸਿਆ ਗੁਰ ਸਤਿਗੁਰ ਕੈ ਬਚਨ ਹਰਿ ਹਮ ਬਾਚੇ। ਰਹਾਉ। ਜਿਨ ਕੋ ਪ੍ਰੀਤ ਨਾਹੀ ਹਰਿ ਸੇਤੀ ਤੇ ਸਾਕਤ ਮੂੜ ਨਰ ਕਾਚੇ। ਤਿਨ ਕੋ ਜਨਮ ਮਰਨ ਅਤਿ ਭਾਰੀ ਵਿਚ ਬਿਸਟਾ ਮਰ ਮਰ ਪਾਚੇ। ਤੁਮ ਦਿਆਲ ਸਰਣ ਪ੍ਰਤਪਾਲਕ ਮੋ ਕੋ ਦੀਜੈ ਦਾਨ ਹਰਿ ਹਮ ਜਾਚੇ। ਹਰਿ ਕੇ ਦਾਸ ਦਾਸ ਹਮ ਕੀਜੈ ਮਨ ਨਿਰਤ ਕਰੇ ਕਰ ਨਾਚੇ। ਆਪੇ ਸਾਹ ਵੱਡੇ ਪ੍ਰਭ ਸੁਆਮੀ ਹਮ ਵਣਜਾਰੇ ਹੈ ਤਾਚੇ। ਮੇਰਾ ਮਨ ਤਨ ਜੀਉ ਰਾਸ ਸਭ ਤੇਰੀ ਜਨ ਨਾਨਕ ਕੇ ਸਾਹ ਪ੍ਰਭ ਸਾਚੇ। ਆਪੇ ਸਾਹ ਵੱਡੇ ਪ੍ਰਭ ਸੁਆਮੀ ਹਮ ਵਣਜਾਰੇ ਹੈ ਤਾਚੇ। ਮੇਰਾ ਮਨ ਤਨ ਜੀਉ ਰਾਸ ਸਭ ਤੇਰੀ ਜਨ ਨਾਨਕ ਕੇ ਸਾਹ ਪ੍ਰਭ ਸਾਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ, ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰ ਵੱਲੋਂ ਬਖਸ਼ਿਆ ਹੋਇਆ ਅਮੋਲਕ ਮਨੁੱਖਾ ਜਨਮ ਸਫਲ ਕਰ ਰਹੇ ਹੋ। ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 169 ਦੇ ਉੱਪਰ ਅੰਕਿਤ ਹੈ।
ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਆ, RAM ਮੇਰਾ ਮਨ ਤਨ ਬੇਧ ਲਿਓ ਹਰ ਸਾਚੇ। ਜਦੋਂ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਪਾਤਸ਼ਾਹ ਜੀ ਦੀ ਬਾਣੀ ਨਾਲ ਸਾਂਝ ਪਾ ਕੇ ਪ੍ਰਮਾਤਮਾ ਨਾਲ ਪਿਆਰ ਬਣਦਾ ਹੈ ਤੇ ਉਹਦੇ ਤੋਂ ਬਿਨਾਂ ਫਿਰ ਰਹਿ ਨਹੀਂ ਸਕਿਆ ਜਾ ਸਕਦਾ। ਕਹਿੰਦੇ ਰਾਮ ਮੇਰਾ ਮਨ ਤਨ ਬੇਧ ਲਿਓ, ਬੇਧ ਲਿਆ ਮਨ ਬਿਨ ਲਿਆ ਹੈ ਹਰ ਸਾਚੇ। ਜਹ ਕਾਲ ਕੇ ਮੁਖ ਜਗਤ ਗਰਸਿਆ, ਕਿਉਂਕਿ ਮਨੁੱਖ ਆਤਮਿਕ ਮੌਤੇ ਮਰ ਗਿਆ। ਗੁਰੂ ਮਹਾਰਾਜ ਕਹਿੰਦੇ ਜਿਸ ਆਤਮਿਕ ਮੌਤ ਨੇ ਸਾਰੇ ਸੰਸਾਰ ਨੂੰ ਗਰਸਿਆ ਹੋਇਆ ਹੈ, ਜਹ ਕਾਲ ਕੇ ਮੁਖ ਜਗਤ ਗਰਸਿਆ, ਗੁਰ ਸਤਿਗੁਰ ਕੇ ਬਚਨ ਹਰ ਹਮ ਬਾਚੇ। ਅਸੀਂ ਗੁਰੂ ਦੇ ਬਚਨਾਂ ਦੇ ਨਾਲ ਜੁੜ ਕੇ ਅਸੀਂ ਉਸ ਆਤਮਿਕ ਮੌਤ ਤੋਂ ਬਚ ਗਏ ਹਾਂ। ਇੱਥੇ ਬਚਨ ਦੇ ਨੰਨੇ ਨੂੰ ਸਿਹਾਰੀ ਹੈ ਸਤਿਗੁਰ ਦੇ ਬਚਨਾਂ ਦੇ ਰਾਹੀਂ, ਕਿਉਂਕਿ ਸਤਿਗੁਰੂ ਦੇ ਜਿਹੜੇ ਬਚਨ ਹੈ, ਸਤਿਗੁਰੂ ਦੇ ਜਿਹੜੇ ਉਪਦੇਸ਼ ਹੈ, ਉਹ ਸਾਡੇ ਜੀਵਨ ਨੂੰ ਉੱਚਾ ਸੁੱਚਾ ਸੁਚੱਜਾ ਬਣਾਉਣ ਦੇ ਵਿੱਚ ਸਹਾਇਕ ਹਨ। ਗੁਰੂ ਸੰਗਤ ਜੀ, ਸਤਿਗੁਰੂ ਦੇ ਬਚਨ ਜਿਹੜੇ ਆ ਉਹ ਸਤਿਗੁਰੂ ਦਾ ਉਪਦੇਸ਼ ਹੈ। ਸਤਿਗੁਰੂ ਨੇ ਅਨੇਕਾਂ ਹੀ ਵਾਰ ਉਦਾਹਰਨਾਂ ਦਿੱਤੀਆਂ। ਕਹਿੰਦੇ ਸੰਤੋ ਸਾਗਰ ਪਾਰ ਉਤਰੀਏ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ। ਜਿਹੜਾ ਗੁਰੂ ਦੇ ਬਚਨਾਂ ਨੂੰ ਕਮਾਉਂਦਾ ਹੈ, ਗੁਰੂ ਕੇ ਬਚਨ ਜਿਹੜੇ ਹਨ ਸਭ ਕਹਿੰਦੇ ਇਹ ਤੇਰੀ ਜਿੰਦ ਤੱਕ ਨਿਭਣਗੇ। ਲੋਕਾਂ ਦੇ ਬਚਨ ਆਪਾਂ ਭੁੱਲ ਜਾਂਦੇ ਹਨ, ਪਰ ਸਤਿਗੁਰੂ ਦਾ ਬਚਨ ਜਿਹੜਾ ਜੀਵਨ ਦੇ ਆਖਰੀ ਸਾਹ ਤੱਕ ਸਾਡੇ ਨਾਲ ਚੱਲਦਾ ਹੈ। ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੇ, ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੇ ਜਾਲੇ। ਤੇ ਗੁਰੂ ਦਾ ਬਚਨ ਜਿਹੜਾ ਅਟਲ ਹੈ, ਤੇ ਸਤਿਗੁਰੂ ਦੇ ਬਚਨ ਜਿਹੜੇ ਇੱਕ ਇੱਕ ਸ਼ਬਦ ਜਿਹੜਾ ਹੈ ਉਹ ਸਾਡੇ ਜੀਵਨ ਦੇ ਵਿੱਚ ਸਾਡਾ ਜੀਵਨ ਉੱਚਾ ਤੇ ਸੁਚੱਜਾ ਬਣਾਉਣ ਵਾਲਾ ਹੈ। ਦੁਨੀਆ ਜਿਹੜੀ ਹੈ ਸਤਿਗੁਰੂ ਕਹਿੰਦੇ ਆਤਮਿਕ ਮੌਤ ਦੇ ਮੁਖ ਦੇ ਵਿੱਚ ਜਾ ਕੇ ਫਸ ਗਈ ਹੈ। ਜਹ ਕਾਲ ਕੇ ਮੁਖ ਜਗਤ ਸਭ ਗਰਸਿਆ, ਗੁਰ ਸਤਿਗੁਰ ਕੇ ਬਚਨ ਹਰ ਹਮ ਬਾਚੇ। ਅਸੀਂ ਗੁਰੂ ਦੇ ਬਚਨਾਂ ਨਾਲ ਜੁੜ ਕੇ ਇਹ ਤੋਂ ਬਚ ਗਏ ਹਾਂ। ਗੁਰੂ ਦੇ ਬਚਨ ਸੀ ਨਾ ਸੱਜਣ ਠੱਗ ਜਿਹੜਾ ਸੀ ਸਾਧ ਸੰਗਤ ਜੀ, ਇੱਕੋ ਬਚਨ ਸਤਿਗੁਰੂ ਜੀ ਨੇ ਸੁਣਾਇਆ।
ਸਤਿਗੁਰੂ ਜੀ ਨੇ ਦੇਖਿਆ ਜਿਸ ਵੇਲੇ ਕੱਪੜੇ ਤਾਂ ਬੜੇ ਨੇ ਧਾਰਮਿਕ ਧਾਰਨ ਕੀਤੇ ਆ, ਧਰਮਸ਼ਾਲ ਵੀ ਬਣਾਈ ਆ, ਪਰ ਇਹ ਤਾਂ ਲੋਕਾਂ ਨੂੰ ਮਾਰਦਾ ਹੈ, ਲੋਕਾਂ ਨੂੰ ਲੁੱਟਦਾ ਹੈ, ਠੱਗੀਆਂ ਕਰਦਾ ਹੈ। ਨਾਮੇ ਸੱਜਣ ਠੱਗ ਸੀ ਨਾ, ਨਾਮ ਸੱਜਣ ਬਹੁਤ ਸੋਹਣਾ ਰੱਖਿਆ ਸੀ, ਪਰ ਆਤਮਿਕ ਤੌਰ ਤੇ ਅੰਦਰੋਂ ਠੱਗਣ ਵਾਲਾ ਕੰਮ ਕਰਦਾ ਸੀ। ਉਹ ਜਿਹੜੀ ਪੁਲਿਸ ਹੁੰਦੀ ਹੈ ਨਾ, ਬਾਹਰੋਂ ਬੰਦੇ ਨੂੰ ਅਪਰਾਧੀ ਬਣਾਉਂਦੀ ਹੈ, ਪਰ ਜਿਹੜੇ ਗੁਰੂ ਪਾਤਸ਼ਾਹ ਨਾ, ਉਹ ਅੰਦਰੋਂ ਵੀ ਦੇਖਦਾ ਹੈ। ਸਤਿਗੁਰੂ ਅੰਦਰੋਂ ਵੀ ਦੇਖਦਾ ਤੇ ਬਾਹਰੋਂ ਵੀ ਦੇਖਦਾ। ਹਾਂ, ਬਾਹਰੋਂ ਕਿਸੇ ਨੂੰ ਅਸੀਂ ਭੁਲੇਖਾ ਪਾ ਸਕਦੇ ਹਾਂ ਵੀ ਇਹ ਤਾਂ ਬੜਾ ਵੱਡਾ ਸੰਤ ਹੈ, ਬੜਾ ਵੱਡਾ ਮਹਾਂਪੁਰਸ਼ ਹੈ, ਪਰ ਗੁਰੂ ਨੇ ਦੱਸ ਦੇਣਾ ਭਾਈ ਇਹ ਕਰਦਾ ਕੀ ਹੈ। ਹਮੇਸ਼ਾ ਹੀ ਇੱਕ ਸੋਚ ਰੱਖਣੀ ਠੱਗਣ ਦੀ, ਫਰੇਬ ਕਰਨ ਦੀ, ਧੋਖਾ ਕਰਨ ਦੀ। ਕਾਹਦੇ ਵਾਸਤੇ? ਲੋਭੀ ਬਣ ਕੇ ਕਿ ਕਿਸੇ ਤਰ੍ਹਾਂ ਪੈਸਾ ਮਿਲ ਜਾਏ। ਤੇ ਪਰ ਇੱਕੋ ਬਚਨ ਸੁਣਾਇਆ ਪਾਤਸ਼ਾਹ ਜੀ ਨੇ, ਉਜਲ ਕਿਹਾ ਚਿਲਕਣਾ ਘੋਟਮ ਕਾਲੜੀ ਮਸ ਧੋਤਿਆਂ ਜੂਠ ਨਾ ਉਤਰੇ ਜੇ 100 ਧੋਵਾਂ ਤੇ। ਤੇ ਬਚਨ ਕਮਾਇਆ ਨਾ, ਤੇ ਬਚਨ ਕਮਾ ਕੇ ਉਹਦਾ ਪਾਰ ਉਤਾਰਾ ਹੋ ਗਿਆ। ਤੇ ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਦੇ, ਸਾਡੇ ਤੇ ਬਖਸ਼ਿਸ਼ ਕਰਦੇ। ਬੜੀ ਸੋਹਣੀ ਇੱਕ ਛੋਟੀ ਜਿਹੀ ਉਦਾਹਰਨ ਆਪ ਜੀ ਦੇ ਨਾਲ ਸਾਂਝੀ ਕਰਾਂ। ਇੱਕ ਨਾ ਸੇਠ ਸੀ ਤੇ ਬੜੇ ਆਉਣ ਜਾਣ ਵਾਲੇ ਲੋਕਾਂ ਤੋਂ ਦੁਖੀ ਬੜਾ ਸੀ। ਉਹਨੂੰ ਕਿਸੇ ਨੇ ਸਲਾਹ ਦੇ ਦਿੱਤੀ ਵੀ ਤੋਤਾ ਰੱਖ ਲੈ, ਤੇ ਤੋਤਾ ਬੋਲਦਾ ਸੀ ਤੇ ਤੋਤੇ ਨੂੰ ਸਿਖਾਇਆ ਗਿਆ ਵੀ ਤੂੰ ਜਿਹੜਾ ਵੀ ਘਰ ਆਵੇ ਨਾ, ਤੂੰ ਬੋਲਣਾ ਸੇਠ ਜੀ ਘਰ ਨਹੀਂ ਹੈ। ਉਹਨੂੰ ਪਿੰਜਰੇ ਵਿੱਚ ਰੱਖ ਕੇ ਤੇ ਗੇਟ ਦੇ ਕੋਲ ਟੰਗ ਦਿੱਤਾ, ਤੇ ਜਿਹਨੇ ਆਉਣਾ ਤੇ ਉਹਨੇ ਕਹਿਣਾ ਸੇਠ ਜੀ ਘਰ ਨਹੀਂ ਹੈ, ਤੇ ਬੰਦੇ ਨੇ ਵਾਪਸ ਚਲੇ ਜਾਣਾ। ਸੇਠ ਬੜਾ ਖੁਸ਼ ਹੋਇਆ ਵੀ ਇਹ ਤਾਂ ਬੜਾ ਸਸਤਾ ਸੌਦਾ ਹੈ। ਤੇ ਇੱਕ ਦਿਨ ਕੀ ਹੋਇਆ, ਕਰਦਿਆਂ ਕਰਦਿਆਂ ਇੱਕ ਮਹਾਂਪੁਰਸ਼ ਜਾ ਰਹੇ ਸੀ ਗਲੀ ਦੇ ਵਿੱਚੋਂ ਨਿਕਲ ਕੇ, ਤੇ ਉਹ ਕਹਿੰਦੇ ਸੀ ਵੀ ਜਿਹੜਾ ਸੱਚ ਬੋਲਦਾ ਹੈ ਨਾ, ਉਹਦੇ ਬੰਧਨ ਕੱਟੇ ਜਾਂਦੇ ਆ। ਜਿਹੜਾ ਸੱਚ ਬੋਲਦਾ ਉਹਦੇ ਬੰਧਨ ਕੱਟੇ ਜਾਂਦੇ ਆ। ਤੇ ਉਹ ਤੋਤੇ ਨੇ ਗੱਲ ਸੁਣ ਲਈ ਵੀ ਜਿਹੜਾ ਬੰਧਨ ਆ ਨਾ, ਉਹ ਮੇਰੇ ਵਾਸਤੇ ਪਿੰਜਰਾ ਹੈ, ਇਹ ਜਿਹੜੀ ਕੈਦ ਹੈ ਨਾ, ਉਹ ਮੇਰੇ ਵਾਸਤੇ ਪਿੰਜਰਾ ਹੈ। ਫਿਰ ਉਹਨੇ ਸਾਧ ਸੰਗਤ ਜੀ ਕੀ ਕੀਤਾ, ਦੂਸਰੇ ਦਿਨ ਤੋਂ ਸੱਚ ਬੋਲਣਾ ਸ਼ੁਰੂ ਕਰ ਦਿੱਤਾ। ਦੂਸਰੇ ਦਿਨ ਤੋਂ ਸੱਚ ਬੋਲਣਾ ਸ਼ੁਰੂ ਕਰ ਦਿੱਤਾ। ਜਿਹੜਾ ਆਉਂਦਾ ਸੀ ਤੇ ਉਹ ਕਹਿੰਦੇ ਸੇਠ ਜੀ ਘਰ ਆ, ਕਹਿੰਦਾ ਅੰਦਰ ਹੀ ਹੈ। ਸੇਠ ਜੀ ਘਰ ਆ, ਉਹ ਕਹਿੰਦਾ ਅੰਦਰ ਹੀ ਹੈ। ਤੇ ਕਹਿੰਦਾ ਨਿਕੰਮਾ ਹੋ ਗਿਆ, ਇਹਨੂੰ ਹੁਣ ਫਰਕ ਕਰ ਦਿਓ, ਇਹਨੂੰ ਹੁਣ ਉਤਾਰ ਦਿਓ। ਅੱਜ ਇਹੀ ਕੁਝ ਹੋ ਰਿਹਾ ਨਾ, ਜੇ ਸੱਚ ਬੋਲਿਆ ਜਾਂਦਾ ਕਹਿੰਦੇ ਜਥੇਦਾਰ ਨੂੰ ਉਤਾਰ ਦਿਓ, ਦੂਸਰਾ ਲਿਆਓ। ਤੇ ਥੋੜੇ ਦੇਰ ਬਾਅਦ ਉਹਨੇ ਕਿਤੇ ਸੱਚ ਬੋਲ ਦਿੱਤਾ ਤੇ ਉਹਨੂੰ ਵੀ ਉਤਾਰ ਦੇਣਾ।
ਤੇ ਬੜਾ ਸੋਹਣਾ ਕਿਸੇ ਨੇ ਲਿਖਿਆ, ਕਹਿੰਦੇ ਤੋਤੇ ਨੇ ਸੁਣ ਰਮਜ ਫਕੀਰੀ, ਜੂਠ ਦੀਆ ਜਬ ਛੋੜ, ਖੋਲ ਦੀਆ ਮਾਲਕ ਨੇ ਪਿੰਜਰਾ ਦੀਆ ਬੰਧਨ ਤੋੜ, ਮਾਰ ਉਡਾਰੀ ਤੋਤਾ ਬੋਲਾ, ਹਉ ਸੰਤ ਕਾ ਸ਼ੁਕਰ ਗੁਜ਼ਾਰ, ਬਾਤ ਸੰਤਨ ਕੀ ਸੁਣੇ ਲੁਕਾਈ ਹੋਏ ਭਵਜਲ ਸੇ ਪਾਰ। ਕਹਿੰਦੇ ਜੇ ਲੋਕੀ ਗੱਲ ਸੁਣ ਲੈਣਾ ਤਾਂ ਉਹਨਾਂ ਦਾ ਵੀ ਪਾਰ ਉਤਾਰਾ ਹੋ ਜਾਏ। ਪਰ ਸੱਚ ਸੱਚੇ ਹੁੰਦਾ ਹੈ। ਕੂੜ ਨਖੁੱਟੈ ਨਾਨਕਾ ਓੜਕ ਸੱਚ ਰਹੀ। ਤੇ ਜਿੱਦਾਂ ਮੱਖੀਆਂ ਨੂੰ ਸੁਗੰਧੀ ਚੰਗੀ ਨਹੀਂ ਲੱਗਦੀ ਨਾ, ਚੋਰਾਂ ਨੂੰ ਰੋਸ਼ਨੀ ਚੰਗੀ ਨਹੀਂ ਲੱਗਦੀ, ਤੇ ਇਸੇ ਤਰ੍ਹਾਂ ਜਿਹੜੇ ਮਨ ਦੇ ਝੂਠੇ ਹੁੰਦੇ ਆ ਨਾ, ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ। ਅੱਜ ਜਦੋਂ ਆਪਾਂ ਅਰਦਾਸ ਕਰਦੇ ਨੇ, ਇੱਕ ਨੂੰ ਬੜੀ ਤਕਲੀਫ ਹੈ ਵੀ ਆਹ ਅਰਦਾਸ ਕਿਉਂ ਕਰਦੇ ਆ ਵੀ ਗੁਰਮਤਿ ਦਾ ਪ੍ਰਕਾਸ਼ ਤੇ ਮਨਮਤ ਦਾ ਨਾਸ਼, ਕਿਉਂਕਿ ਮਨ ਤੇ ਗੱਲ ਲੱਗਦੀ ਹੈ ਨਾ, ਮਨਮਤੀਆਂ ਨੂੰ ਤੇ ਫਿਰ ਉਹ ਲੱਗਦੀ ਹੈ ਗੱਲ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹ ਪਰਮਾਤਮਾ ਨੇ ਜੀਵਨ ਦਿੱਤਾ, ਸੱਚ ਦੇ ਨਾਲ ਸਾਂਝ ਪਾਓ, ਤੇ ਉਹ ਪਰਮਾਤਮਾ ਕਿਰਪਾ ਕਰਦਾ। ਤੇ ਉਹ ਜਦ ਵੇਲੇ ਸੱਚੇ ਨਾਲ ਸਾਂਝ ਪਾਈ ਆ, ਸਤਿਗੁਰੂ ਕਹਿੰਦੇ RAM ਮੇਰਾ ਮਨ ਤਨ ਬੇਧ ਲਿਓ ਹਰ ਸਾਚੇ, ਜਹ ਕਾਲ ਕੇ ਮੁਖ ਜਗਤ ਸਭ ਗਰਸਿਆ, ਗੁਰ ਸਤਿਗੁਰ ਕੇ ਬਚਨ ਹਰ ਹਮ ਬਾਚੇ। ਸਾਰਾ ਸੰਸਾਰ ਆਤਮਿਕ ਮੌਤ ਨੇ ਗ੍ਰਸ ਲਿਆ, ਉਹਨੂੰ ਆਪਣੇ ਵੱਸ ਵਿੱਚ ਕਰ ਲਿਆ। ਪਰ ਪਾਤਸ਼ਾਹ ਕਹਿੰਦੇ, ਗੁਰੂ ਰਾਮਦਾਸ ਜੀ ਕਹਿੰਦੇ, ਗੁਰ ਸਤਿਗੁਰ ਕੇ ਬਚਨ ਹਰ ਹਮ ਬਾਚੇ। ਪਰ ਅਸੀਂ ਬਚ ਗਏ, ਆਤਮਿਕ ਮੌਤੇ ਨਹੀਂ ਮਰੇ, ਕਿਉਂਕਿ ਅਸੀਂ ਗੁਰੂ ਕੇ ਬਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਕਮਾਇਆ ਹੈ। ਸ਼ਬਦ ਦੀ ਆਰੰਭਤਾ ਹੁੰਦੀ ਹੈ ਗਉੜੀ ਪੂਰਬੀ ਮਹੱਲਾ ਚੌਥਾ। ਕਰਹੁ ਕ੍ਰਿਪਾ ਜਗ ਜੀਵਨ ਦਾਤੇ, ਮੇਰਾ ਮਨ ਹਰ ਸੇਤੀ ਰਾਚੇ। ਜਗ ਨੂੰ ਜੀਵਨ ਦੇਣ ਵਾਲੇ ਪਰਮੇਸ਼ਰ ਜੀ, ਹੇ ਮੇਰੇ ਦਾਤੇ ਕਿਰਪਾ ਕਰੋ। ਕਰਹੁ ਕ੍ਰਿਪਾ ਜਗ ਜੀਵਨ ਦਾਤੇ, ਮੇਰਾ ਮਨ ਹਰ ਸੇਤੀ ਰਾਚੇ। ਮਨ ਤਾਂ ਲੱਗਦਾ ਹੀ ਕੋਈ ਨਹੀਂ ਨਾ, ਮਨ ਤਾਂ ਹੋਰ ਪਾਸੇ ਦੌੜਿਆ ਫਿਰਦਾ। ਇਹੀ ਤਾਂ ਖੇਡ ਹੈ। ਸਤਿਗੁਰੂ ਕਹਿੰਦੇ ਜਿੱਦਣ ਮਨ ਲੱਗ ਗਿਆ, ਮਨ ਸ਼ਬਦ ਵਿੱਚ ਨਹੀਂ ਲੱਗੇਗਾ, ਮਨ ਗੱਲਾਂ ਦੇ ਵਿੱਚ ਲੱਗਦਾ। ਸ਼ਬਦ ਨੂੰ ਤਾਂ ਸਮਝੇ ਨਹੀਂ ਨਾ, ਉਹਨੂੰ ਤਾਂ ਦੂਸਰਾ ਸੈਕਿੰਡ ਗੱਲ ਹੋ ਗਈ ਨਾ, ਉਹ ਤਾਂ ਕਮਾਈ ਦਾ ਸਾਧਨ ਹੋ ਗਿਆ। ਗੱਲਾਂ ਜਿਹੜੀਆਂ ਉਹ ਪ੍ਰਮੁੱਖ ਹੋ ਗਈਆਂ। ਸ਼ਾਇਦ ਵੀ ਗੱਲਾਂ ਕਰਨ ਦੇ ਨਾਲ ਰੱਬ ਮਿਲਦਾ ਹੈ। ਗੁਰੂ ਮਹਾਰਾਜ ਕਹਿੰਦੇ ਗੱਲੀਂ ਜੋਗ ਨਾ ਹੋਈ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਧ। ਗੱਲਾਂ ਨਾਲ ਰੱਬ ਥੋੜ੍ਹੇ ਮਿਲਣਾ। ਜਦੋਂ ਸ਼ਬਦ ਦਾ ਹੀ ਪੱਲਾ ਛੱਡ ਦਿੱਤਾ, ਸ਼ਬਦ ਦੇ ਭਾਵ ਨੂੰ ਹੀ ਛੱਡ ਦਿੱਤਾ, ਸਿੱਖੀ ਦੇ ਸਿਧਾਂਤ ਨੂੰ ਹੀ ਛੱਡ ਦਿੱਤਾ, ਮਰਜ਼ਾਦਾ ਹੀ ਤੋਂ ਉਲਟ ਕੰਮ ਕਰਨੇ ਸ਼ੁਰੂ ਕਰ ਦਿੱਤੇ, ਤੇ ਕਿਤੇ ਮਨ ਲੱਗੇਗਾ? ਤੇ ਉਹੀ ਅਰਦਾਸ ਕਰੇਗਾ ਜਿਹਨੇ ਸਮਝਿਆ ਕਿ ਸਤਿਗੁਰੂ ਮਹਾਰਾਜ ਤੇਰੀ ਰਹਿਮਤ ਹੋ ਜਾਏ। ਕਰਹੁ ਕ੍ਰਿਪਾ ਜਗ ਜੀਵਨ ਦਾਤੇ, ਮੇਰਾ ਮਨ ਹਰ ਸੇਤੀ ਰਾਚੇ।
ਸਤਿਗੁਰ ਬਚਨ ਦਿਓ ਅਤ ਨਿਰਮਲ, ਜਪ ਹਰ ਹਰ ਮਨ ਮਾਚੇ। ਸਤਿਗੁਰੂ ਨੇ ਬਚਨ ਦਿੱਤਾ, ਸਤਿਗੁਰੂ ਨੇ ਉਪਦੇਸ਼ ਦਿੱਤਾ, ਤੇ ਸਤਿਗੁਰੂ ਦਾ ਜਿਹੜਾ ਉਪਦੇਸ਼ ਹੈ ਨਾ, ਬੜਾ ਪਵਿੱਤਰ ਹੈ, ਬੜਾ ਪਵਿੱਤਰ ਹੈ। ਜਦੋਂ ਅਸੀਂ ਸਤਿਗੁਰੂ ਦੇ ਉਪਦੇਸ਼ ਨੂੰ ਮਨ ਕਰਕੇ ਕਮਾਉਂਦੇ, ਸਤਿਗੁਰ ਬਚਨ ਦਿਓ ਅਤ ਨਿਰਮਲ, ਜਪ ਹਰ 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 ਮਨ ਮਾਚੇ। ਮਚਣਾ ਵੈਸੇ ਹੁੰਦਾ ਵੀ ਸੜਨਾ, ਕਹਿੰਦਾ ਬੰਦਾ ਬੜਾ ਮੱਚਦਾ ਸੀ ਅੱਜ। ਪਰ ਇੱਥੇ ਹੁਣ ਗੁਰੂ ਰਾਮਦਾਸ ਜੀ ਨੇ ਇਹਦਾ ਅਰਥ ਕੀਤਾ ਵੀ ਮੇਰਾ ਮਨ ਜਿਹੜਾ ਖੁਸ਼ ਬੜਾ ਹੋ ਗਿਆ, ਮੱਚ ਰਿਹਾ, ਬੜਾ ਖੁਸ਼ ਹੋ ਰਿਹਾ। ਸਤਿਗੁਰ ਬਚਨ ਦਿਓ ਅਤ ਨਿਰਮਲ, ਬੜਾ ਪਵਿੱਤਰ ਬਚਨ ਦਿੱਤਾ। ਹੁਣ ਸਤਿਗੁਰ ਦਾ ਜਿਹੜਾ ਇੱਕ ਇੱਕ ਬਚਨ ਹੈ ਉਹ ਸਾਡੇ ਜੀਵਨ ਦਾ ਆਧਾਰ ਹੈ, ਅਜੇ ਸਮਝਣਾ ਹੋਵੇ, ਨਹੀਂ ਤਾਂ ਪੜ੍ਹਦੇ ਜਾ ਰਹੇ ਹਾਂ। ਸਤਿਗੁਰ ਬਚਨ ਦਿਓ ਅਤ ਨਿਰਮਲ, ਜਪ ਹਰ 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 ਮਨ ਮਾਚੇ। RAM ਮੇਰਾ ਮਨ ਤਨ ਬੇਦ ਲਿਓ ਹਰ ਸਾਚੇ। ਜਹ ਕਾਲ ਕੇ ਮੁਖ ਜਗਤ ਸਭ ਗ੍ਰਸਿਆ, ਗੁਰ ਸਤਿਗੁਰ ਕੇ ਬਚਨ ਹਰ ਹਮ ਬਾਚੇ। ਅਸੀਂ ਤਾਂ ਗੁਰੂ ਦੇ ਬਚਨ ਨੂੰ ਕਮਾ ਕੇ ਉਥੋਂ ਬਚ ਗਏ ਹਾਂ, ਸਾਰਾ ਸੰਸਾਰ ਹੀ ਗਰਸਿਆ ਪਿਆ। ਪਾਤਸ਼ਾਹ ਕਹਿੰਦੇ ਜਿਨ ਕੋ ਪ੍ਰੀਤ ਨਾਹੀ ਹਰ ਸੇਤੀ, ਤੇ ਸਾਕਤ ਮੂੜ ਨਰ ਕਾਚੇ। ਜਿਨ੍ਹਾਂ ਨੂੰ ਪਿਆਰ ਕੋਈ ਨਹੀਂ ਨਾ ਪਰਮਾਤਮਾ ਦੇ ਨਾਲ, ਜਿਨ ਕੋ ਪ੍ਰੀਤ ਨਾਹੀ ਹਰ ਸੇਤੀ, ਤੇ ਸਾਕਤ ਮੂੜ ਨਰ ਕਾਚੇ। ਉਹ ਮਨ ਦੇ ਪਿੱਛੇ ਤੁਰਨ ਵਾਲਾ, ਸਾਕਤ ਟੁੱਟਿਆ ਹੋਇਆ, ਮੂੜ ਕਹਿੰਦੇ ਮੂਰਖ, ਨਰ ਕਾਚੇ ਕੱਚੇ ਮਨੁੱਖ ਹੈ। ਜਿਨ ਕੋ ਪ੍ਰੀਤ ਨਾ, ਜਿੰਨੇ ਤੱਕ ਪ੍ਰੀਤ ਕੋਈ ਨਹੀਂ ਨਾ, ਤੇ ਸਾਡਾ ਗਾਇਆ, ਸਾਡਾ ਸੁਣਿਆ, ਸਾਡੀ ਸੇਵਾ ਕੀਤੀ ਕੋਈ ਪੱਲੇ ਨਹੀਂ ਪੈਂਦਾ। ਗੁਰੂ ਮਹਾਰਾਜ ਕਹਿੰਦੇ ਆ, ਕਹਿੰਦੇ ਸਤਿਗੁਰ ਕੀ ਪ੍ਰਤੀਤ ਨਾ ਆਈਆਂ, ਸ਼ਬਦ ਨਾ ਲਾਗੋ ਭਾਉ। ਜਿਹਨੇ ਤੱਕ ਸ਼ਬਦ ਦੇ ਡਰ ਦੇ ਵਿੱਚ ਨਹੀਂ, ਸ਼ਬਦ ਦੇ ਭਾਉ ਦੇ ਵਿੱਚ ਨਹੀਂ, ਸ਼ਬਦ ਦੇ ਪ੍ਰੇਮ ਵਿੱਚ ਨਹੀਂ ਹੈ। ਸਤਿਗੁਰ ਕੀ ਪ੍ਰਤੀਤ ਨਾ ਆਈਆਂ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁੱਖ ਨਾ ਉਪਜੇ ਭਾਵੇਂ 100 ਗੇੜਾ ਆਵੋ ਜਾਓ। ਭਾਵੇਂ ਅਸੀਂ ਸੈਂਕੜੇ ਵਾਰੀ ਆ ਕੇ ਗੁਰੂ ਦੇ ਕੋਲੋਂ ਚਲੇ ਜਾਈਏ, ਨਹੀਂ ਪ੍ਰਾਪਤੀ ਹੋਣੀ। ਇਹੀ ਕਾਰਨ ਹੈ, ਮਾਫ ਕਰਨਾ, ਤੁਸੀਂ ਤਾਂ ਭਾਗਾਂ ਵਾਲੇ ਸੰਗਤ ਕਰਦੇ ਹੋ, ਦੂਰੋਂ ਦੂਰੋਂ ਚੱਲ ਕੇ ਆਉਂਦੇ ਹੋ। ਸਾਧ ਸੰਗਤ ਜੀ, ਜਿਹੜੇ ਗੁਰੂ ਘਰਾਂ ਦੇ ਵਿੱਚ ਰਹਿੰਦੇ ਉਹਨਾਂ ਦੀ ਹਾਲਤ ਕੀ ਹੈ? ਸਾਰੀ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ, ਸ਼ਾਮ ਨੂੰ ਸ਼ਰਾਬ ਦੇ ਠੇਕੇ ਤੇ ਖੜੇ ਹੁੰਦੇ ਆ, ਚੋਰੀਆਂ ਕਰਦੇ ਆ। ਦੇਖੋ, ਗੁਰੂ ਦੇ ਬਚਨ ਕੋਲ ਨਹੀਂ ਬੈਠੇ ਨਾ, ਪ੍ਰੀਤ ਨਹੀਂ ਆਈ, ਪ੍ਰਤੀਤ ਨਹੀਂ ਆਈ, ਸ਼ਰਧਾ ਵੀ ਨਹੀਂ ਬਣੀ ਤੇ ਪ੍ਰੀਤ ਵੀ ਨਹੀਂ ਬਣੀ। ਸਤਿਗੁਰੂ ਦੇ ਬਚਨ ਕੋਲ ਨਹੀਂ ਬੈਠੇ। ਸਤਿਗੁਰੂ ਦਾ ਬਚਨ ਜਿਹੜਾ ਬੜਾ ਨਿਰਮਲ ਹੈ।
ਜਿਨ ਕੋ ਪ੍ਰੀਤ ਨਾਹੀ ਹਰ ਸੇਤੀ ਤੇ ਸਾਕਤ ਮੂੜ ਨਰ ਕਾਚੇ। ਤਿਨ ਕੋ ਜਨਮ ਮਰਨ ਅਤ ਭਾਰੀ ਵਿੱਚ ਬਿਸਟਾ ਮਰ ਮਰ ਪਾਚੇ। ਉਹਨਾਂ ਨੂੰ ਫਿਰ ਜੰਮਣ ਮਰਨ ਦਾ ਚੱਕਰ ਪਿਆ ਰਹਿੰਦਾ, ਬੜਾ ਭਾਰਾ ਆ। ਕਿੰਨਾ ਕੁਛ, ਕਿੰਨੀਆਂ ਜੂਨੀਆਂ ਮਨੁੱਖ ਭਟਕਦਾ ਹੈ। ਬੜਾ ਸੌਖਾ ਜਿਹਾ ਮਨੁੱਖਾਂ ਨੇ ਰਸਤਾ ਸਮਝ ਲਿਆ, ਬੜਾ ਸੌਖਾ ਜਿਹਾ। ਤੇ ਅਸੀਂ ਕਿਹਾ ਵੀ ਚਲੋ ਵੀ ਕਿਸੇ ਨੇ ਕਹਿ ਦਿੱਤਾ ਵੀ ਆਹ ਕੰਮ ਕਰ ਲਓ। ਅਲੱਗ-ਅਲੱਗ ਦਿਨ ਨਾ, ਜਿੰਨੇ ਦਿਨ ਹੁੰਦੇ ਉਨੇ ਰੱਬ ਬਣ ਗਏ ਤੇ ਉਨੇ ਪ੍ਰਸ਼ਾਦ ਵੀ ਬਣ ਗਏ। ਇੱਥੇ ਤਾਂ ਬੜੀ ਕਿਰਪਾ, ਪੰਜਾਬ ਚਲੇ ਜਾਓ ਤਾਂ ਵਹਿਮ ਬੜੇ ਆ। ਅੱਜ ਜਿਹਨਾਂ ਨੇ ਕਥਾ ਸੁਣੀ ਹੋਵੇ ਨਾ ਮੰਜੀ ਸਾਹਿਬ ਤੋਂ, ਅੱਜ ਗਿਆਨੀ ਰਣਜੀਤ ਸਿੰਘ ਜੀ ਕਰ ਰਹੇ ਸੀ ਬੰਗਲਾ ਸਾਹਿਬ ਵਾਲੇ, ਉਹ ਕਹਿੰਦੇ ਇੱਕ ਨਾ ਗ੍ਰੰਥੀ ਨੇ ਗੱਲ ਸੁਣਾਈ, ਕਹਿੰਦੇ ਇੱਕ ਬੀਬੀ ਆਈ ਲੱਡੂਆਂ ਦਾ ਡੱਬਾ ਲੈ ਕੇ। ਹੁਣ ਕੀ ਉਹ ਦਿਨ ਵੀ ਜਿਹੜੇ ਹੁੰਦੇ ਨਾ, ਐ ਸੋਮਵਾਰ ਲਿਆਉਣੇ ਚਿੱਟੀਆਂ ਚੀਜ਼ਾਂ, ਚੌਲ, ਖੰਡ, ਦੁੱਧ, ਤੇ ਮੰਗਲਵਾਰ ਲਿਆਉਣੀਆਂ ਤੇ ਪੀਲੀਆਂ ਚੀਜ਼ਾਂ, ਬੇਸਣ, ਬਦਾਨਾ, ਮਤਲਬ ਜਿਹੜੀਆਂ ਪੀਲੀਆਂ ਚੀਜ਼ਾਂ ਤੋਂ ਚੀਜ਼ਾਂ ਬਣੀਆਂ। ਸ਼ਨੀਵਾਰ ਲਿਆਉਣੇ ਕਾਲੇ ਛੋਲੇ। ਤੇ ਉਹ ਕਹਿੰਦੇ ਲਿਆਈ, ਉਹ ਬੀਬੀ ਲਿਆਈ ਮੰਗਲਵਾਰ ਲੱਡੂਆਂ ਦਾ ਡੱਬਾ, ਦੁਪਹਿਰ ਦਾ ਟਾਈਮ ਸੀ, ਗ੍ਰੰਥੀ ਮਿਲ ਗਿਆ। ਤੇ ਉਹਨੇ ਹੁਣ ਅਰਦਾਸ ਕੀਤੀ ਤੇ ਕਿਰਪਾਨ ਭੇਟ ਕਰਕੇ ਇੱਕ ਲੱਡੂ ਬੀਬੀ ਨੂੰ ਫੜਾਤਾ। ਕਹਿੰਦੀ ਮੈਂ ਤਾਂ ਨਹੀਂ ਲੈਣਾ। ਤੇ ਉਹਨੇ ਕਿਹਾ ਵੀ ਸਾਨੂੰ ਮਾਰਨ ਵਾਸਤੇ ਲਿਆਈ ਹੈ। ਕਹਿੰਦੀ ਨਹੀਂ, ਜਿਹਨਾਂ ਨੇ ਭੇਜਿਆ ਨਾ ਡੱਬਾ, ਉਹ ਕਹਿੰਦੇ ਸੀ ਉੱਥੇ ਗੁਰਦੁਆਰੇ ਰੱਖ ਕੇ ਆ ਜਾਈਂ, ਲੈ ਕੇ ਨਹੀਂ ਆਉਣਾ। ਮਤਲਬ ਆਪਣੇ ਉਤਾਰੇ ਕਰਦੇ ਫਿਰਦੇ ਆ। ਕੋਈ ਕੇਲੇ ਰੱਖ ਜਾਂਦਾ, ਕੋਈ ਚੌਲ ਰੱਖ ਗਿਆ, ਕੋਈ ਖੀਰ ਰੱਖ ਗਿਆ, ਕੋਈ ਸ਼ਨੀਵਾਰ ਛੋਲੇ ਕਾਲੇ ਲਈ ਫਿਰਦੇ। ਤੇ ਕਿਉਂਕਿ ਅੰਦਰ ਭਰੋਸਾ ਹੀ ਨਹੀਂ ਬਣਿਆ ਨਾ, ਪ੍ਰੀਤ ਨਹੀਂ ਬਣੀ। ਕਿਸੇ ਨੇ ਕਿਹਾ ਕੇਲੇ ਰੱਖ ਦਿਓ, ਕੇਲੇ ਪੀਲੇ ਕੇਲੇ ਮੰਗਲਵਾਰੇ ਰੱਖਣੇ ਆ। ਇਹ ਬੜਾ ਕੁਛ ਚੱਲਦਾ ਪਿਆ। ਤੇ ਕਹਿੰਦੇ ਜਿਨ ਕੋ ਪ੍ਰੀਤ ਨਾਹੀ ਹਰ ਸੇਤੀ ਸੇ ਸਾਕਤ ਮੂੜ ਨਰ ਕਾਚੇ, ਜਿਨ ਕੋ ਜਨ ਤਿਨ ਕੋ ਜਨਮ ਮਰਨ ਅਤ ਭਾਰੀ। ਉਹਨਾਂ ਦੀ ਹਾਲਤ ਕੀ ਕਹਿੰਦੇ, ਵਿੱਚ ਬਿਸਟਾ ਮਰ ਮਰ ਪਾਚੇ। ਉਹ ਵਿੱਚ ਗੰਦ ਦੇ ਵਿੱਚ ਹੀ ਪਚ ਜਾਂਦੇ ਆ, ਤੂੰ ਬਾਹਰ ਥੋੜੇ ਨਿਕਲਦੇ, ਗੰਦਗੀ ਦੇ ਵਿੱਚ ਰਹਿ ਜਾਂਦੇ। ਤੁਮ ਦਿਆਲ ਸਰਨ ਪ੍ਰਤਪਾਲਕ ਮੋਹ ਕੋ ਦੀਜੈ ਦਾਨ ਹਮ ਹਰ ਹਮ ਜਾਚੇ। ਹੇ ਸਤਿਗੁਰੂ ਜੀ, ਤੁਸੀਂ ਦਿਆਲ ਹੋ। ਤੁਮ ਦਿਆਲ ਸਰਨ ਪ੍ਰਤਪਾਲਕ, ਜਿਹੜਾ ਸ਼ਰਨ ਵਿੱਚ ਆਉਂਦਾ ਨਾ ਤੂੰ ਉਹਦੀ ਪ੍ਰਤਪਾਲਣਾ ਕਰਦਾ। ਇਹ ਸਾਨੂੰ ਭਰੋਸਾ ਹੋਣਾ ਚਾਹੀਦਾ। ਤੁਮ ਦਿਆਲ ਸਰਨ ਪ੍ਰਤਪਾਲਕ ਮੋਹ ਕੋ ਦੀਜੈ ਦਾਨ ਹਰ ਹਮ ਜਾਚੇ। ਹੇ ਸਤਿਗੁਰੂ ਮਹਾਰਾਜ, ਕਿਰਪਾ ਕਰੋ, ਸਾਨੂੰ ਆਪਣੇ ਨਾਮ ਦਾ ਦਾਨ ਦਿਓ। ਅਸੀਂ ਜਾਚੇ, ਮਤਲਬ ਜਾਚਕ ਜਿਹੜਾ ਹੁੰਦਾ ਮੰਗਤਾ, ਅਸੀਂ ਮੰਗਦੇ ਹਾਂ। ਹਰ ਕੇ ਦਾਸ ਦਾਸ ਹਮ ਕੀਜੈ ਮਨ ਨਿਰਤ ਕਰੇ ਕਰ ਨਾਚੇ।
ਨੱਚਣਾ ਤੇ ਨਿਰਤ ਕਰਨਾ ਇੱਕੋ ਹੀ ਗੱਲ ਹੈ। ਮਨ ਨੱਚਦਾ ਹੈ, ਮਨ ਮਤਲਬ ਖੁਸ਼ ਹੋਣਾ, ਨੱਚਣਾ ਹੀ ਹੁੰਦਾ। ਹੁਣ ਸਾਡੀ ਅਵਸਥਾ ਕੀ ਹੁੰਦੀ, ਜਿੱਥੇ ਆਪਾਂ ਜਾਂਦੇ ਉੱਦਾਂ ਦੇ ਬਣ ਜਾਂਦੇ। ਜਿਹੜੀ ਚੀਜ਼ ਹੁੰਦੀ ਨਾ, ਉਸ ਚੀਜ਼ ਦਾ ਵਾਤਾਵਰਨ ਆਪਾਂ ਮਹਿਸੂਸ ਕਰਦੇ। ਜੇ ਵਿਆਹ ਖੁਸ਼ੀ ਤੇ ਗਏ ਨੱਚਣ ਲੱਗ ਜਾਵਾਂਗੇ, ਜੇ ਕਿਸੇ ਦੇ ਘਰ ਗਏ ਅਫਸੋਸ ਕਰਨ ਉੱਦਾਂ ਦੇ ਬਣ ਜਾਂਦਾ ਮਨੁੱਖ। ਪਰ ਗੁਰੂ ਮਹਾਰਾਜ ਕਹਿੰਦੇ ਇੱਕੋ ਜਿਹੀ ਅਵਸਥਾ ਬਣ ਜਾਂਦੀ ਹੈ। ਹਰ ਕੇ ਦਾਸ ਦਾਸ ਹਮ ਕੀਜੈ, ਮਨ ਨਿਰਤ ਕਰੇ ਕਰ ਨਾਚੇ। ਮਨ ਜਿਹੜਾ ਬੜਾ ਖੁਸ਼ ਹੁੰਦਾ, ਮਨ ਹੀ ਦੁਖੀ ਹੁੰਦਾ, ਮਨ ਹੀ ਨਹੀਂ ਮੰਨਦਾ, ਮਨ ਹੀ ਹੋਰ ਪਾਸੇ ਭੱਜਿਆ ਫਿਰਦਾ। ਤੇ ਜਦੋਂ ਮਨ ਖੁਸ਼ ਹੋ ਜਾਂਦਾ, ਇੱਕ ਅਸੀਂ ਆਸਾ ਕੀ ਵਾਰ ਦੇ ਵਿੱਚ ਪੜ੍ਹਦੇ ਹਾਂ, ਨੱਚਣ ਕੁੱਦਣ ਮਨ ਕਾ ਚਾਓ, ਮਨ ਦਾ ਚਾਅ ਹੁੰਦਾ ਹੈ। ਤੇ ਨੱਚਣ ਦੇ ਨਾਲ ਟੱਪਣ ਦੇ ਨਾਲ ਭਗਤੀ ਨਹੀਂ, ਨੱਚੇ ਹੈ ਟੱਪੇ ਹੈ ਭਗਤ ਨਾ ਹੋਈ। ਨੱਚਣ ਟੱਪਣ ਨਾਲ ਰੱਬ ਨਹੀਂ ਮਿਲਦਾ। ਆ ਕਈ ਧਾਰਮਿਕ ਤੌਰ ਤੇ ਵੀ ਲੋਕ ਜਿਹੜੇ ਆ ਬਹੁਤ ਨੱਚਦੇ ਆ, ਉਹਨਾਂ ਨੂੰ ਫਿਰ ਭਜਨ ਲਾ ਲਾ ਕੇ ਨਾ ਫਿਰ ਉਹ ਨੱਚਣ ਲੱਗ ਜਾਂਦੇ ਆ। ਸਤਿਗੁਰੂ ਕਹਿੰਦੇ ਨਹੀਂ, ਜਿੰਨੇ ਤੱਕ ਤੁਹਾਡਾ ਪਹਿਲੀ ਗੱਲ ਤਾਂ ਸਰੀਰ ਹੀ ਨਹੀਂ ਟਿਕਿਆ, ਤੇ ਸਰੀਰ ਨਹੀਂ ਟਿਕਿਆ ਤੇ ਮਨ ਕਿੱਥੋਂ ਟਿਕ ਜਾਏਗਾ। ਤੇ ਦੋਨਾਂ ਚੀਜ਼ਾਂ ਨੂੰ ਜੀਵਨ ਦੇ ਵਿੱਚ ਸਮਝਣ ਦੀ ਜ਼ਰੂਰਤ ਹੈ। ਕਹਿੰਦੇ ਮਨ ਖੁਸ਼ੀ ਨਾਲ ਨੱਚ ਰਿਹਾ, ਮਨ ਖੁਸ਼ ਹੈ ਨਾ। ਹਰ ਕੇ ਦਾਸ ਦਾਸ ਹਮ ਕੀਜੈ, ਮਨ ਨਿਰਤ ਕਰੇ ਕਰ ਨਾਚੇ। ਆਪੇ ਸ਼ਾਹ ਵੱਡੇ ਪ੍ਰਭ ਸੁਆਮੀ, ਹਮ ਬਣਜਾਰੇ ਹੈ ਤਾਂਚੇ। ਹੁਣ ਵੈਸੇ ਤੁਸੀਂ ਦਰਸ਼ਨ ਕਰੋ, ਸੱਸੇ ਨੂੰ ਕੰਨਾ ਤੇ ਆਹ ਕੀ ਬਣ ਗਿਆ? ਸਾਹ, ਜਿਹੜੇ ਆਪਾਂ ਲੈਂਦੇ ਨਾ ਸਾਹ, ਪਰ ਉਚਾਰਨ ਅਸੀਂ ਕੀ ਕਰਨਾ ਇਹਦਾ? ਸ਼ਾਹ, ਬਿੰਦੀ ਲੱਗ ਕੇ ਉਚਾਰਨ ਹੋਏਗਾ ਤੇ ਫਿਰ ਉਹਦਾ ਅਰਥ ਵੀ ਬਣੇਗਾ। ਹੈ ਤਾਂ ਸਾਹ ਲਿਖਿਆ ਹੋਇਆ, ਸਾਹ, ਸੱਸੇ ਨੂੰ ਕੰਨਾ ਹਾਹਾ ਸਾਹ। ਆਪੇ ਸ਼ਾਹ ਵੱਡੇ ਪ੍ਰਭ ਸੁਆਮੀ। ਆ ਜਿਹੜੇ ਪਿੰਡਾਂ 'ਚ ਹੁੰਦੇ ਨੇ ਸ਼ਾਹੂਕਾਰ ਕਹਿੰਦੇ ਸੀ, ਇਹ ਸ਼ਾਹੂਕਾਰ ਹੈ, ਸ਼ਾਹ ਜੀ ਕਹਿੰਦੇ ਪੁਰਾਣੇ ਸਮਿਆਂ ਵਿੱਚ। ਤੇ ਗੁਰੂ ਮਹਾਰਾਜ ਕਹਿੰਦੇ ਉਹ ਸਭ ਤੋਂ ਵੱਡਾ ਸ਼ਾਹੂਕਾਰ ਉਹੀ ਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵਿਸਾਹ। ਆਪੇ ਸ਼ਾਹ ਵੱਡੇ ਪ੍ਰਭ ਸੁਆਮੀ, ਸੁਆਮੀ ਦਾ ਅਰਥ ਹੁੰਦਾ ਮਾਲਕ ਵੱਡਾ, ਉਹ ਪ੍ਰਭੂ ਜਿਹੜਾ ਵੱਡਾ ਮਾਲਕ ਹੈ। ਹਮ ਬਣਜਾਰੇ ਹੈ ਤਾਂ ਚੇ, ਅਸੀਂ ਉਹਦੇ ਦਰ ਦੇ ਬਣਜਾਰੇ ਹਾਂ। ਜੋ ਵੀ ਆਇਆ ਨਾ ਸੰਸਾਰ ਦੇ ਵਿੱਚ, ਸ਼ਾਹੂਕਾਰ ਇੱਕੋ ਹੀ ਆ, ਬਾਕੀ ਸਾਰੇ ਬਣਜਾਰੇ ਆ, ਸਾਰੇ ਵਣਜ ਕਰਨ ਆਏ ਆ। ਕਹਿੰਦੇ ਗੁਰੂ ਸਾਹਿਬ ਕਹਿੰਦੇ ਵਣਜ ਕਰੋ ਬਣਜਾਰੇ ਹੋ, ਬਖਰ ਲਿਓ ਸਮਾਲ, ਤੈਸੀ ਵਸਤ ਵਸਾਈਏ ਜੈਸੀ ਨਿਵਹਿ ਨਾਲ। ਅੱਗੇ ਸਾਹ ਸੁਜਾਨ ਹੈ, ਲੈਸੀ ਵਸਤ ਸਮਾਲ ਭਾਈ ਰੇ, RAM ਕਹੋ ਚਿਤ ਲਾਏ, ਹਰ ਜਸ ਬਕਰ ਲੈ ਚੱਲੋ ਸ਼ਾਹ ਦੇਖੇ ਪਤਿ ਆਏ। ਆਪੇ ਸ਼ਾਹ ਵੱਡੇ ਪ੍ਰਭ ਸੁਆਮੀ, ਹਮ ਬਣਜਾਰੇ ਹੈ ਤਾਂ ਚੇ, ਮੇਰਾ ਮਨ ਤਨ ਜੀਉ ਰਾਸ ਸਭ ਤੇਰੀ।
ਇਹ ਸਮਰਪਣ ਹੈ। ਅਸੀਂ ਅਰਦਾਸ ਤੋਂ ਪਹਿਲਾਂ ਇੱਕ ਪੌੜੀ ਪੜ੍ਹਦੇ ਹਾਂ ਸੁਖਮਨੀ ਸਾਹਿਬ ਦੀ, ਤੇ ਦੇਖੋ ਉਹ ਵੀ ਇੱਕ ਅਰਦਾਸ ਦਾ ਹਿੱਸਾ ਹੈ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਇਹ ਸਮਰਪਣ ਹੈ ਵੀ ਇਹ ਜਿੰਦ ਸਰੀਰ ਤੇਰੀ ਪੂੰਜੀ ਹੈ, ਸਾਡਾ ਕੁਛ ਵੀ ਨਹੀਂ ਹੈ। ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨਾ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਤੇ ਗੁਰੂ ਮਹਾਰਾਜ ਕਿਰਪਾ ਕਰਦੇ ਆ, ਕਹਿੰਦੇ ਮੇਰਾ ਮਨ ਤਨ ਜੀਉ ਰਾਸ ਸਭ ਤੇਰੀ। ਜਦੋਂ ਇਹ ਸਮਝ ਲਿਆ ਕਿ ਮੇਰਾ ਸਰੀਰ ਨਹੀਂ ਹੈ, ਇਹ ਸਾਡੇ ਜਿਹੜੇ ਬਜ਼ੁਰਗ ਸੀਗੇ, ਪੁਰਖ ਸੀਗੇ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਉਹ ਇਹ ਪੰਕਤੀਆਂ ਪੜ੍ਹਦੇ ਸੀ, ਬਾਣੀ ਉਹਨਾਂ ਨੇ ਜੀਵਨ ਵਿੱਚ ਕਮਾਈ ਸੀ ਕਿ ਸਾਡੇ ਵਾਸਤੇ ਨਹੀਂ ਇਹ ਸਰੀਰ ਜਿਹੜਾ ਹੈ, ਜੇ ਲੇਖੇ ਲੱਗਦਾ ਕੌਮ ਦੇ ਲੇਖੇ ਲਾ ਦਿਓ, ਫਿਕਰ ਕੋਈ ਨਹੀਂ ਕਰਦੇ ਸੀ। ਬੜੀ ਸੋਹਣੀ ਕਹਾਣੀ ਕਿਸੇ ਨੇ ਲਿਖੀ, ਇੱਕ ਵਪਾਰੀ ਸੀ ਬਹੁਤ ਵੱਡਾ ਤੇ ਕਿਸੇ ਮਹਾਂਪੁਰਸ਼ ਕੋਲ ਚਲਾ ਗਿਆ। ਉਹ ਕਹਿਣ ਲੱਗਾ ਜੀ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ। ਕਹਿੰਦੇ ਦੱਸੋ। ਕਹਿੰਦਾ ਸਵਾਲ ਇਹ ਹੈ ਵੀ ਤੁਸੀਂ ਭਗਤੀ ਕਰਦੇ ਹੋ, ਤੁਹਾਡਾ ਕਦੇ ਮਨ ਨਹੀਂ ਕਰਦਾ, ਤੁਹਾਡੇ ਮਨਾਂ ਵਿੱਚ ਵਿਕਾਰ ਨਹੀਂ ਆਉਂਦੇ, ਤੁਹਾਡੇ ਮਨ ਦੇ ਵਿੱਚ ਵਿਸ਼ੇ ਵਿਕਾਰ ਨਹੀਂ ਆਉਂਦੇ? ਉਹ ਕਹਿਣ ਲੱਗਾ ਵੀ ਇਹਦਾ ਸਵਾਲ ਤਾਂ ਮੈਂ ਤੈਨੂੰ ਥੋੜ੍ਹੇ ਦਿਨਾਂ ਬਾਅਦ ਦਿਆਂਗਾ, ਪਰ ਮੈਂ ਤੈਨੂੰ ਇੱਕ ਗੱਲ ਦੱਸਣੀ ਚਾਹੁੰਦਾ, ਤੂੰ ਮੇਰੇ ਕੋਲ ਆਉਣਾ ਬਹੁਤ ਹੈ, ਮੇਰੇ ਨਾਲ ਪਿਆਰ ਬਹੁਤ ਹੈ ਤੇਰਾ, ਪਰ ਮੇਰੀ ਗੱਲ ਸੁਣ ਤੇ ਦੱਸੀਂ ਕਿਸੇ ਨੂੰ ਨਾ। ਕਹਿੰਦਾ ਦੱਸੋ। ਕਹਿਣ ਲੱਗਾ 7 ਦਿਨ ਬਾਅਦ ਤੇਰੀ ਮੌਤ ਹੋ ਜਾਣੀ ਹੈ। ਉਹਨੂੰ ਮਸੀਂ ਫੜਿਆ ਵਿਚਾਰੇ ਨੂੰ, ਖੜਾ ਹੀ ਨਾ ਹੋਵੇ ਉਹਦੇ ਕੋਲ, ਮਸੀਂ ਘਰ ਪਹੁੰਚਿਆ। ਉਹ 7 ਦਿਨਾਂ ਦੇ ਵਿੱਚ ਸਰੀਰ ਤੋਂ ਵੀ ਅੱਧਾ ਹੋ ਗਿਆ, ਫਿਕਰ ਵਿੱਚ ਆ ਗਿਆ, ਮਰੇ ਜਾਣਾ। ਉਹ 7 ਦਿਨ ਜਦੋਂ ਹੋਏ ਤੇ ਉਹ ਮਹਾਂਪੁਰਸ਼ ਘਰ ਪਹੁੰਚ ਗਿਆ। ਕਹਿਣ ਲੱਗੇ ਕੀ ਹਾਲ? ਕਹਿੰਦੇ ਉਹਦੀ ਉਹ ਹਾਲ ਤਾਂ ਕੁਛ ਵੀ ਨਹੀਂ, ਅੰਦਰ ਹੀ ਹੈ। ਤੂੰ ਸਾਰੀ ਤਿਆਰੀ ਕਰ ਲਈ ਉਹਨੇ, ਸਾਰਾ ਕੁਝ ਜੋ ਲੈਣਾ ਸੀ ਦੇਣਾ ਸੀ, ਕੁਛ ਰੋਟੀ ਨਹੀਂ, ਕੀ ਮਰ ਹੀ ਜਾਣਾ, ਕਿਆ ਕਰ ਲਓ, ਕੱਪੜੇ ਪਾ ਲਓ। ਕਹਿੰਦਾ ਮੈਂ ਤਾਂ ਪਾਉਣੇ ਹੀ ਨਹੀਂ, ਮਰੇ ਹੀ ਜਾਣਾ। ਤੇ ਕਹਿਣ ਲੱਗੇ ਫਿਰ ਉਹਨਾਂ ਨੇ ਪੁੱਛਿਆ, ਕਹਿਣ ਲੱਗੇ ਮੈਂ ਤੈਨੂੰ ਇਸ ਸਵਾਲ ਦਾ ਜਵਾਬ ਦਿੱਤਾ, ਤੂੰ ਕਹਿੰਦਾ ਸੀ ਨਾ ਤੁਸੀਂ ਭਗਤੀ ਕਰਦੇ ਹੋ, ਤੁਹਾਡੇ ਮਨ ਵਿੱਚ ਵਿਸ਼ੇ ਵਿਕਾਰ ਨਹੀਂ ਆਉਂਦੇ, ਤੁਹਾਨੂੰ ਨਹੀਂ ਲੋੜਾਂ ਚਾਹੀਦੀਆਂ, ਕੋਈ ਜ਼ਰੂਰਤਾਂ ਨਹੀਂ ਹੈਗੀਆਂ ਤੁਹਾਡੀਆਂ, ਤੇ ਤੂੰ ਹੁਣ 7 ਦਿਨ 'ਚ ਕੀ ਕੀਤਾ?
ਕਹਿਣ ਲੱਗਾ ਹਾਂ, ਮੈਨੂੰ ਤਾਂ ਕੁਛ ਵੀ ਨਹੀਂ ਚੰਗਾ ਲੱਗਾ 7 ਦਿਨ। ਉਹ ਕਹਿਣ ਲੱਗਾ ਸਾਨੂੰ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਅਸੀਂ ਮੌਤ ਨੂੰ ਯਾਦ ਰੱਖਦੇ ਹਾਂ। ਲੋਕੀ ਭੁੱਲ ਜਾਂਦੇ ਨਾ ਜਿਹੜੇ ਮੌਤ ਨੂੰ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਜੇ ਤੁਸੀਂ ਧਾਰਮਿਕ, ਆਤਮਿਕ, ਅਧਿਆਤਮਿਕ ਮਾਰਗ ਤੇ ਚੱਲਣਾ ਨਾ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣਕਾ, ਤੋ ਆਓ ਹਮਾਰੇ ਪਾਸ। ਜੇ ਤੁਹਾਨੂੰ ਮੌਤ ਕਬੂਲ ਹੈ ਨਾ, ਫਿਰ ਮੇਰੇ ਕੋਲ ਆ ਜਾਓ, ਫਿਰ ਤੁਹਾਨੂੰ ਸਮਝ ਲੱਗੇਗੀ। ਪਰ ਹੋਇਆ ਕਿ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਲੋਕਾਂ ਨੂੰ ਮੌਤ ਭੁੱਲ ਗਈ ਤੇ ਲੋਕਾਂ ਦਾ ਦਿਮਾਗ ਚੜ੍ਹ ਗਿਆ ਸੱਤਵੇਂ ਅਸਮਾਨ ਤੇ, ਰੱਬ ਬਣ ਕੇ ਬੈਠ ਗਏ ਤੇ ਉਹ ਕਿਸੇ ਨੂੰ ਸਮਝਦੇ ਕੋਈ ਨਹੀਂ ਹੈ। ਅੱਜ ਦੇਖੋ ਨਾ ਸਾਡੀ ਕੌਮ ਦੀ ਹਾਲਤ ਹੈ ਸਾਧ ਸੰਗਤ ਜੀ ਕੀ ਹੈ। ਅੱਗੇ ਸਮਾਂ ਸੀ ਧਰਮ ਦੇ ਹਿਸਾਬ ਦੇ ਨਾਲ ਰਾਜਨੀਤੀ ਚੱਲਦੀ ਸੀ, ਅੱਜ ਰਾਜਨੀਤੀ ਲੋਕ ਜਿਹੜੇ ਆ ਉਹ ਧਰਮ ਨੂੰ ਚਲਾਉਣਾ ਚਾਹੁੰਦੇ ਆ। ਇਹੀ ਕੁਝ ਹੋ ਰਿਹਾ ਨਾ। ਤੇ ਉਹ ਜਿਹੜੇ ਬੰਦੇ ਬਣਦੇ ਵਿਚਾਰੇ ਬੜੇ ਖੁਸ਼ ਹੁੰਦੇ ਆ, ਪਰ ਜਦੋਂ ਉਹਨਾਂ ਨੂੰ ਫਿਰ ਲਿਆਉਂਦੇ ਹਾਥੀ ਦੇ ਉੱਪਰ, ਭੇਜਦੇ ਖੋਤੇ ਤੇ ਚੜ੍ਹਾ ਕੇ। ਇਹ ਹਾਲਤ ਹੈ ਸਾਧ ਸੰਗਤ। ਇੱਦਾਂ ਦੀ ਤਾਂ ਪਿੰਡ ਦੇ ਚੌਂਕੀਦਾਰ ਨਹੀਂ ਹੁੰਦੀ ਜਿੱਦਾਂ ਦੀ ਸਾਡੇ ਕੌਮ ਦੇ ਜਥੇਦਾਰ ਨਾਲ ਹੁੰਦੀ ਹੈ। ਇਹੀ ਕੁਛ ਹੋ ਰਿਹਾ ਤੇ ਉਹ ਇੱਕ ਪਰਿਵਾਰ ਹੀ ਕਰਾ ਰਿਹਾ ਸਾਰਾ ਕੁਛ ਕਰ, ਤੇ ਉਹ ਕੋਈ ਦੇ ਲੈਣ ਦੇਣ ਬਹੁਤ ਵੱਡਾ ਇੱਥੇ। ਤੇ ਫਿਰ ਗੁਰੂ ਦੇ ਘਰ ਦੇ ਵਿੱਚ ਜਿਹਨੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਤੇ ਬਚਿਆ ਕੋਈ ਨਹੀਂ। ਕਿਸੇ ਨੇ ਬਿਲਡਿੰਗ ਢਾਈ ਆ, ਉਹ ਵੀ ਨਹੀਂ ਬਚਿਆ। ਤੇ ਜਿਹਨੇ ਫਿਰ ਸਿਧਾਂਤਾਂ ਨੂੰ ਸੱਟ ਮਾਰੀ ਨਾ, ਤਾਂ ਫਿਰ ਉਹਨੂੰ ਗੁਰੂ ਪਾਤਸ਼ਾਹ ਫਿਰ ਮਹਾਰਾਜ ਛੱਡਦੇ ਕੋਈ ਨਹੀਂ, ਕਿਉਂਕਿ ਹਰੇਕ ਨੂੰ ਗੁਰੂ ਮਹਾਰਾਜ ਜਦੋਂ ਚੁਣਦਾ ਹੈ ਨਾ, ਬਹੁਤ ਵੱਡੀ ਕਿਰਪਾ ਹੋਈ ਹੈ ਸਾਧ ਸੰਗਤ ਜੀ। ਜਿਹੜੇ ਨਵੇਂ ਜਥੇਦਾਰ ਬਣੇ ਆ ਬਹੁਤ ਸੂਝਵਾਨ ਹੈ। ਗਿਆਨੀ ਕੁਲਦੀਪ ਸਿੰਘ ਜੀ ਸਿੱਖ ਮਿਸ਼ਨਰੀ ਕਾਲਜ ਦੇ ਆ ਤੇ ਬਹੁਤ ਮਰਿਆਦਾ ਤੇ ਪਹਿਰਾ ਦੇਣ ਵਾਲੇ ਆ, ਪਰ ਚੱਲਣ ਦੇਣਗੇ ਤਾਂ ਹੀ ਜਿੱਦਣ ਉਹਨਾਂ ਸੱਚ ਬੋਲਿਆ ਉਹਨਾਂ ਨੂੰ ਕਿਨਾਰੇ ਕਰ ਦੇਣਾ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਜਿੱਦਣ ਇਹ ਹੋ ਗਿਆ ਕਿ ਸਾਡਾ ਕੁਛ ਵੀ ਨਹੀਂ ਹੈ, ਇਹ ਸਾਰਾ ਕੁਝ ਕੌਮ ਦਾ ਹੈ, ਤੇ ਉਹ ਤਾਂ ਫਿਰ ਆਪਣੀ ਜਾਨ ਵੀ ਦੇ ਦਿੰਦੇ, ਉਹ ਫਿਕਰ ਕੋਈ ਨਹੀਂ ਹੈ। ਤਾਂ ਹੀ ਤਾਂ ਇੰਨੀਆਂ ਸ਼ਹਾਦਤਾਂ ਹੋਈਆਂ। ਸਾਡੀ ਛੋਟੀ ਜਿਹੀ ਕੌਮ ਹੈ, 550 ਸਾਲ ਦੇ ਵਿੱਚ 9 ਲੱਖ ਤੋਂ ਵੱਧ ਸ਼ਹਾਦਤਾਂ ਹੋਈਆਂ, ਕਿਉਂਕਿ ਸਾਡੀ ਤਾਂ ਹੈ ਹੀ ਨਹੀਂ ਜਿੰਦ ਵੀ, ਸਾਡਾ ਸਰੀਰ ਵੀ ਨਹੀਂ ਹੈ। ਕਹਿੰਦੇ ਆਪੇ ਸ਼ਾਹ ਵੱਡੇ ਪ੍ਰਭ ਸੁਆਮੀ, ਹਮ ਬਣ ਜਾ ਰਹੇ ਹੈ ਤਾਚੇ, ਮੇਰਾ ਮਨ ਤਨ ਜੀਉ ਰਾਸ ਸਭ ਤੇਰੀ, ਜਨ ਨਾਨਕ ਕੇ ਸ਼ਾਹ ਪ੍ਰਭ ਸਾਚੇ। ਉਹ ਸ਼ਾਹੂਕਾਰ ਜਿਹੜਾ ਮੇਰਾ ਸੱਚਾ ਪਰਮਾਤਮਾ ਅਕਾਲ ਪੁਰਖ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।